ਉਧਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਬਹੁਤ ਸਾਰੇ ਲੋਕਾਂ ਨੂੰ ਚਿੱਠੀਆਂ ਦੇ ਕੇ ਅਮਰੀਕਾ ਭੇਜਿਆ, ਜਿਨ੍ਹਾਂ ਨੇ ਉੱਥੇ ਜਾ ਕੇ ਰਾਜਨੀਤਿਕ ਸ਼ਰਨ ਲੈ ਲਈ ਹੈ। ਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਪੈਸੇ ਦੇ ਕੇ ਚਿੱਠੀਆਂ ਦਿੱਤੀਆਂ ਗਈਆਂ ਨੇ ਤੇ ਟਰੈਵਲ ਏਜੰਟਾਂ ਦੇ ਨਾਲ ਮਿਲੀ ਭੁਗਤ ਹੈ। ਇਸ ਮਾਮਲੇ ਬਾਰੇ ਐਡਵੋਕੇਟ ਸਿਮਰਨਜੀਤ ਸਿੰਘ ਨੇ ਵੱਡੇ ਖੁਲਾਸੇ ਕਰਦੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ANB ਨਿਊਜ਼ ਲਈ ਮੈਂ ਦਰਸ਼ਨ ਸਿੰਘ ਖੋਖਰ। ਗੱਲ ਕਰਾਂਗੇ ਅਮਰੀਕਾ ਤੋਂ ਜਿਹੜੇ ਵਾਪਸ ਭੇਜੇ ਗਏ ਨੇ ਭਾਰਤੀ, ਖਾਸ ਕਰਕੇ ਪੰਜਾਬੀ। ਹੁਣ ਕੀ ਰੌਲਾ ਪੈ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਚਿੱਠੀਆਂ ਦੇ ਕੇ ਬਹੁਤ ਸਾਰੇ ਬੰਦਿਆਂ ਨੂੰ ਅਮਰੀਕਾ ਭੇਜਿਆ, ਜਿਨ੍ਹਾਂ ਨੇ ਉੱਥੇ ਜਾ ਕੇ ਰਾਜਨੀਤਿਕ ਸ਼ਰਨ ਲੈ ਲਈ ਹੈ। ਇਹ ਵੀ ਤਵਾ ਲੱਗ ਰਿਹਾ ਮਾਨ ਦਲ ਤੇ ਕਿ ਪੈਸੇ ਲੈ ਕੇ ਚਿੱਠੀਆਂ ਦਿੱਤੀਆਂ ਗਈਆਂ ਨੇ ਤੇ ਟਰੈਵਲ ਏਜੰਟਾਂ ਨਾਲ ਮਿਲੀ ਭੁਗਤ ਹੈ। ਇਸ ਮਾਮਲੇ ਨੂੰ ਅੱਜ ਅਸੀਂ ਕਲੀਅਰ ਕਰਾਂਗੇ ਕਿ ਸਿਆਸੀ ਸ਼ਰਨ ਦਾ ਆਧਾਰ ਕੀ ਹੁੰਦਾ, ਕਿੰਨੇ ਕੁ ਨੇ ਸਿਆਸੀ ਸ਼ਰਨ ਉੱਥੇ ਲਈ ਹੋਈ ਆ ਜਾਂ ਫਿਰ ਕਿੰਨੇ ਕੁ ਪੈਸੇ ਮਾਨ ਦਲ ਨੇ ਇਕੱਠੇ ਕਰ ਲਏ ਨੇ। ਮੇਰੇ ਨਾਲ ਨੇ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੀਗਲ ਐਡਵਾਈਜ਼ਰ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਸਿਮਰਜੀਤ ਸਿੰਘ। ਇਹਨਾਂ ਨਾਲ ਗੱਲ ਕਰਦੇ ਹਾਂ ਤੇ ਨਾਲ ਤਿੱਖੇ ਸਵਾਲ ਦਾਗਣ ਦੀ ਕੋਸ਼ਿਸ਼ ਕਰਾਂਗੇ। ਵਕੀਲ ਸਾਹਿਬ, ਤੁਹਾਡਾ ਮਾਨ ਦਲ ਬਹੁਤ ਘਿਰ ਗਿਆ ਜਦੋਂ ਤੋਂ ਅਮਰੀਕਾ ਤੋਂ ਬੰਦੇ ਵਾਪਸ ਭੇਜੇ ਨੇ ਧੱਕੇ ਨਾਲ। ਉਹਦੇ ਮਾਮਲੇ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਕਿ ਮੋਟੇ ਪੈਸੇ ਲੈ ਕੇ ਮਾਨ ਦਲ ਨੇ ਬੰਦੇ ਭੇਜੇ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਲਗਾਤਾਰ ਅੱਜ ਹੀ ਟਾਰਗੇਟ ਨਹੀਂ ਕੀਤਾ। ਜਿਹੜੀ ਇੰਡੀਅਨ ਸਟੇਟ ਤੇ ਮੀਡੀਆ ਹੈ, ਇਹ ਇੱਕ ਪਲੈਨਡ ਪਾਲਿਸੀ ਦੇ ਹੇਠ ਸਰਦਾਰ ਮਾਨ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜਾ ਜਹਾਜ਼ ਉਤਰਿਆ ਅੰਮ੍ਰਿਤਸਰ, ਉਹਦੇ 'ਚ ਇੱਕ ਰਿਊਮਰ ਫੈਲਾਈ ਗਈ ਹੈ ਕਿ ਇਹ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੋਲੀਟੀਕਲ ਅਸਾਈਲਮ ਦਿੱਤੀ ਸੀ, ਇਹ ਉਹ ਬੰਦੇ ਨੇ। ਹੁਣ ਮੈਂ ਪਹਿਲੇ ਤੇ ਸਪਸ਼ਟ ਕਰਨਾ ਚਾਹੁੰਦਾ, ਉਹਦੇ 'ਚ ਗੁਜਰਾਤੀ ਨੇ, ਹਰਿਆਣਵੀ ਨੇ, ਨਾਨ ਸਿੱਖ ਨੇ, ਤੇ ਉਹ ਜਿਹੜੇ ਉਤਰੇ ਨੇ ਉਹਨਾਂ 'ਚ ਪੋਲੀਟੀਕਲ ਅਸਾਈਲਮ ਵਾਲਾ ਇੱਕ ਬੰਦਾ ਵੀ ਨਹੀਂ ਹੈਗਾ। ਇਹ ਪ੍ਰੂਵ ਕਰ ਦੇਣ।
ਉਹ ਤਾਂ ਤਾਜ਼ੇ ਤਾਜ਼ੇ ਗਏ ਸੀ ਹੁਣ ਲੱਗਦਾ ਬਹੁਤੇ ਉਹ ਨੇ।
ਮੈਂ ਉਹ 'ਚ ਦੱਸਣ ਲੱਗਿਆ ਸੀ, ਤਿੰਨ ਕਿਸਮ ਦੇ ਬੰਦੇ ਹੁੰਦੇ ਨੇ। ਇੱਕ ਹੁੰਦੇ ਜਿਨ੍ਹਾਂ ਕੋਲ ਪੋਲੀਟੀਕਲ ਅਸਾਈਲਮ ਹੈ, ਇੱਕ ਬੰਦੇ ਹੁੰਦੇ ਆ ਇਰਰੈਗੂਲਰ ਇਮੀਗ੍ਰੈਂਟਸ, ਇੱਕ ਹੁੰਦੇ ਨੇ ਕ੍ਰਿਮੀਨਲਸ। ਇਹ ਜਿਹੜਾ ਜਹਾਜ਼ ਆਇਆ, ਇਹ ਇਰਰੈਗੂਲਰ ਇਮੀਗ੍ਰੈਂਟਸ ਦਾ ਆਇਆ, ਜਿਨ੍ਹਾਂ ਕੋਲ ਉੱਥੇ ਪ੍ਰੋਪਰ ਵੀਜ਼ਾ ਨਹੀਂ ਸੀ ਹੈਗਾ। ਜਿਹੜਾ ਕਾਨੂੰਨ ਹੈ, ਹੁਣ ਮੈਂ ਤੁਹਾਨੂੰ ਅਸਾਈਲਮ ਦੇ ਬਾਰੇ ਬਰੀਫ ਕਰਦਾ ਕਿ ਅਸਾਈਲਮ ਹੁੰਦੀ ਕੀ ਹੈ। ਇੱਕ ਇੰਟਰਨੈਸ਼ਨਲ ਲਾਅ ਹੈ। ਇੰਟਰਨੈਸ਼ਨਲ ਲਾਅ ਦੇ ਵਿੱਚ Universal Declaration of Human Rights ਹੈ ਉੱਨੀ ਸੌ ਅਠਤਾਲੀ ਦੀ, ਉਹਦਾ ਆਰਟੀਕਲ ਚੌਦਾਂ ਕਹਿੰਦਾ ਹੈ, ਜਿਹਦੇ ਰਾਹੀਂ ਇਹ ਸਾਰੀ ਦੁਨੀਆ ਦੇ ਵਿੱਚ ਸਟੇ ਹੁੰਦੇ ਨੇ, ਵੀ ਜੇ ਕਿਸੇ ਬੰਦੇ ਨੂੰ ਕਿਸੇ ਦੇਸ਼ ਵਿੱਚ ਰੰਗ, ਜਾਤ, ਨਸਲ, ਪੋਲੀਟੀਕਲ ਓਪੀਨੀਅਨ ਦਾ ਡਿਫਰੈਂਸ ਹੋਣ ਕਰਕੇ ਕੋਈ ਖਤਰਾ ਹੈ, ਤੇ ਉਹ ਜੇ ਉਸ ਦੇਸ਼ ਨੂੰ ਛੱਡ ਕੇ ਦੂਜੇ ਦੇਸ਼ ਚੱਲਿਆ ਜਾਂਦਾ ਹੈ, ਜੇ ਉੱਥੋਂ ਦੀ ਸਟੇਟ ਨੂੰ ਐਪਲੀਕੇਸ਼ਨ ਦਿੰਦਾ ਹੈ, ਉੱਥੋਂ ਦੀ ਸਟੇਟ ਦੀ ਜਿਹੜੀ ਗਰਾਊਂਡ ਹੈ ਪੋਲੀਟੀਕਲ ਅਸਾਈਲਮ ਦੇਣ ਦੀਆਂ, ਉਹ ਤਿੰਨ ਗਰਾਊਂਡਸ ਨੇ। ਇੱਕ ਤੇ Universal Declaration of Human Rights ਹੈ, ਇੱਕ ਵਿਆਨਾ ਕਾਨਫਰੰਸ, ਵਿਆਨਾ ਟ੍ਰੀਟੀ ਹੋਇਆ ਜਿਹੜੀ ਇੰਟਰਨੈਸ਼ਨਲ ਟ੍ਰੀਟੀ ਹੈ ਯੂਐਨ ਦੀ, ਇੱਕ ਯੂਐਸ ਨੇ ਉੱਨੀ ਸੌ ਤੇਤੀ ਦੇ ਵਿੱਚ ਇੱਕ ਲਾਅ ਬਣਾਇਆ ਸੀ ਜਿਹਦੇ ਵਿੱਚ ਪੋਲੀਟੀਕਲ ਅਸਾਈਲਮ ਵਰਡ ਇੰਟਰੋਡਿਊਸ ਕੀਤਾ ਹੈ।
ਹੁਣ ਜਿਹੜੀ ਲੇਟੈਸਟ ਦੋ ਹਜ਼ਾਰ ਸੋਲਾਂ ਦੇ ਵਿੱਚ ਨਿਊਯਾਰਕ ਦੇ ਵਿੱਚ ਕਾਨਫਰੰਸ ਹੋਈ ਹੈ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਪੋਲੀਟੀਕਲ ਅਸਾਈਲਮ ਅਸੀਂ ਦਿਆਂਗੇ ਲੋਕਾਂ ਨੂੰ। ਇਹ ਜਦੋਂ ਕਿਉਂਕਿ ਹੁਣ ਪਿੱਛੇ ਜੇ ਚਰਚਾ ਇਹ ਤਾਂ ਛਿੜੀ ਸੀ ਕਿ ਪੰਜਾਬੀ ਇੰਗਲਿਸ਼ ਟ੍ਰਿਬਿਊਨ ਦੇ ਚੀਫ ਐਡੀਟਰ ਨੇ ਵੀ ਇੱਕ ਆਰਟੀਕਲ ਲਿਖਿਆ ਸੀ ਟ੍ਰਿਬਿਊਨ 'ਚ ਕਿ ਸਿਮਰਨਜੀਤ ਸਿੰਘ ਮਾਨ ਇੱਕ ਚਿੱਠੀ ਦਿੰਦਾ ਹੈ ਤੇ ਅਮਰੀਕਾ ਉੱਥੋਂ ਉਸ ਬੰਦੇ ਨੂੰ ਸਿਟੀਜ਼ਨਸ਼ਿਪ ਦੇ ਦਿੰਦਾ ਹੈ। ਹੁਣ ਉਹਦਾ ਕਾਰਨ ਕੀ ਹੈ ਕਿ ਨੜਿੰਨਵੇਂ 'ਚ ਜਦੋਂ ਮਾਨ ਸਾਹਿਬ ਆਏ ਨੇ, ਜਦੋਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕਿਰਪਾਨ ਲਿਜਾਣ ਵੇਲੇ ਜਦੋਂ ਸਟੇਟ ਨੇ ਉਹਨਾਂ ਨੂੰ ਰੋਕਿਆ ਕਿ ਕਿਰਪਾਨ ਲੈ ਕੇ ਨਹੀਂ ਜਾਣਾ, ਉਹਨਾਂ ਨੇ ਯੂ ਐਨ ਨੂੰ, ਵਰਲਡ ਦੇ ਜਿੰਨੇ ਚੰਗੇ ਦੇਸ਼ ਨੇ, ਉਹਨਾਂ ਨੂੰ ਦੱਸਿਆ ਕਿ ਹਿੰਦੁਸਤਾਨ ਦੇ ਵਿੱਚ ਸਿੱਖਾਂ ਨੂੰ ਰਿਲੀਜੀਅਸ ਫਰੀਡਮ ਨਹੀਂ ਹੈਗੀ, ਉਹਨਾਂ ਦੀ ਰਿਲੀਜੀਅਸ ਫਰੀਡਮ ਵਾਇਲੇਟ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸੀ ਖੁੱਡੀਆਂ ਸਾਹਿਬ, ਉਹਨਾਂ ਦਾ ਕਤਲ ਏਜੰਸੀਆਂ ਨੇ ਕੀਤਾ ਹੈ। ਫਿਰ ਸਾਡੀ ਬੀਬੀ ਬਿਮਲ ਕੌਰ ਖਾਲਸਾ ਐਮਪੀ ਸੀ, ਉਹਦਾ ਕਤਲ ਹੋਇਆ ਹੈ। ਇੱਕ ਸਾਡੀ ਐਮਪੀ ਸੀ ਬੀਬੀ ਰਜਿੰਦਰ ਕੌਰ ਬੁਲਾਰਾ ਲੁਧਿਆਣੇ ਤੋਂ, ਉਹਨਾਂ ਦਾ ਹਸਬੈਂਡ ਸੀ ਪ੍ਰੋਫੈਸਰ ਰਜਿੰਦਰ ਸਿੰਘ ਬੁਲਾਰਾ, ਜਿਹਨੂੰ ਸੁਮੇਧ ਸੈਣੀ ਨੇ ਮਰਡਰ ਕੀਤਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੌਂਕੇ ਸਾਹਿਬ ਦਾ ਕਤਲ ਹੋ ਗਿਆ। ਹਾਂਜੀ। ਫਿਰ ਹਜ਼ਾਰਾਂ ਬੰਦੇ ਜਿਹੜੇ ਅਣਪਛਾਤੇ ਕਹਿ ਕੇ ਤੁਸੀਂ ਵੇਖੋ ਕਿ ਕਿੰਨੇ ਇਨਕਾਊਂਟਰਸ ਹੋਏ ਨੇ। ਇਹ ਸਾਰਾ ਕੁਝ ਮਾਨ ਸਾਹਿਬ ਨੇ ਯੂ ਐਨ ਨੂੰ ਦੱਸਿਆ, ਅਮਰੀਕਾ ਨੂੰ ਦੱਸਿਆ, ਆਸਟ੍ਰੇਲੀਆ ਨੂੰ ਦੱਸਿਆ, ਜਿਹੜੀਆਂ ਉਹਨਾਂ ਦੀਆਂ ਇੱਥੇ ਐਮਬੈਸੀਜ਼ ਨੇ, ਅਸੀਂ ਉੱਥੇ ਰੈਗੂਲਰ ਇਨਫੋਰਮੇਸ਼ਨ ਦਿੰਦੇ ਹਾਂ ਕਿ ਸਟੇਟ ਕਿਵੇਂ ਸਾਡੀ ਪਰਸੀਕਿਊਸ਼ਨ ਕਰ ਰਹੀ ਹੈ। ਉਸ ਗੱਲ ਕਰਕੇ ਜਦੋਂ ਸਾਡੇ ਕੋਲ ਲੋਕ ਆਏ ਨੇ, ਅਸੀਂ ਫਿਰ ਜਦੋਂ ਇੱਥੇ ਇੱਕੋ ਚਾਂਸ ਸੀ ਕਿ ਅਦਾਲਤਾਂ ਇਨਸਾਫ ਨਹੀਂ ਸੀ ਦੇ ਰਹੀਆਂ, ਪੁਲਿਸ ਤਾਂ ਪੁਲਿਸ ਕਸਟਡੀ 'ਚ ਸਰੈਂਡਰ ਕੀਤੇ ਬੰਦਿਆਂ ਨੂੰ ਵੀ ਮਾਰ ਰਹੀ ਸੀ ਤੇ ਅਦਾਲਤਾਂ 'ਚੋਂ ਚੱਕ ਚੱਕ ਕੇ ਵੀ ਕਤਲ ਕਰ ਰਹੀ ਸੀ। ਫਿਰ
ਜੇਲ੍ਹਾਂ 'ਚੋਂ ਕੱਢ ਕੇ ਵੀ ਮਾਰੇ, ਇਹ ਵੀ ਹਾਲਤ ਸੀਗੀ।
ਇਹ ਜਦੋਂ ਬੰਦੇ ਫਿਰ ਦੁਨੀਆ ਦੇ ਵੱਖ-ਵੱਖ ਹਿੱਸਿਆਂ 'ਚ German, England, America, Australia, Canada ਪਹੁੰਚ ਗਏ, ਫਿਰ ਮਾਨ ਸਾਹਿਬ ਨੇ ਉਹਨਾਂ ਦੇ ਹੱਕ 'ਚ ਜਿਹੜੀ ਚਿੱਠੀ ਲਿਖੀ ਹੈ ਉੱਥੋਂ ਦੀਆਂ ਗੌਰਮੈਂਟਾਂ ਨੂੰ, ਜਿਹਨੂੰ ਬੇਸ ਬਣਾ ਕੇ ਉਹਨਾਂ ਨੇ ਉਹਨਾਂ ਲੋਕਾਂ ਨੂੰ ਅਸਾਈਲਮ ਦਿੱਤੇ ਹੈ, ਸਿਟੀਜ਼ਨਸ਼ਿਪ ਦਿੱਤੀ ਹੈਗੀ ਹੈ। ਤੇ ਇਹ ਜਿਹੜੀ ਸਿਟੀਜ਼ਨਸ਼ਿਪ ਹੈ, ਉਹਦੇ ਵਿੱਚ ਸਾਡਾ ਦੋ ਕ੍ਰਾਈਟੀਰੀਆ ਚਿੱਠੀ ਦੇਣ ਦਾ। ਪਹਿਲਾ ਕ੍ਰਾਈਟੀਰੀਆ ਇਹ ਹੁੰਦਾ ਹੈ ਕਿ ਜਿਹਨੂੰ ਅਸੀਂ ਚਿੱਠੀ ਦੇ ਰਹੇ ਹਾਂ, ਉਹ ਕਿਸੇ ਕਾਤਲ ਪੁਲਿਸ ਅਫਸਰ ਦਾ ਬੱਚਾ ਤਾਂ ਨਹੀਂ ਹੈਗਾ। ਦੂਸਰਾ, ਉਹ ਕਿਸੇ ਸਿੱਖ ਵਿਰੋਧੀ ਐਸੇ ਫਿਰਕੇ ਦਾ ਬੰਦਾ ਤਾਂ ਨਹੀਂ ਜਿਹੜਾ ਸਿੱਖੀ ਦਾ ਵਿਰੋਧ ਕਰਦਾ। ਜੇ ਇਹ ਦੋ ਗੱਲਾਂ ਬੰਦੇ ਵਿੱਚ ਨਹੀਂ ਹੈਗੀਆਂ, ਤੇ ਫਿਰ ਅਸੀਂ ਜਦੋਂ ਸਾਡਾ ਕੋਈ ਜਥੇਦਾਰ ਸਿਫਾਰਿਸ਼ ਕਰ ਦਿੰਦਾ, ਅਸੀਂ ਚਿੱਠੀ ਦੇ ਦਿੰਦੇ ਹਾਂ। ਤੇ ਇਸ ਚਿੱਠੀ ਨੂੰ ਲੰਬਾ ਸਮਾਂ ਪੰਦਰਾਂ, ਸੋਲਾਂ, ਸਤਾਰਾਂ ਤੱਕ ਆਪਾਂ ਕਿਸੇ ਕੋਲ ਕਦੇ ਕੋਈ ਪੈਸਾ ਚਾਰਜ ਨਹੀਂ ਕੀਤਾ ਪਾਰਟੀ ਨੇ।
ਪਰ ਕਈ ਵਾਰੀ ਫੰਡ ਦੇ ਰੂਪ 'ਚ ਜਾਂ ਸੇਵਾ ਦੇ ਰੂਪ 'ਚ ਲੋਕ ਦੇ ਵੀ ਦਿੰਦੇ ਆ, ਉਹ ਪਾਰਟੀ ਨੂੰ ਤਾਂ ਫਿਰ ਕੋਈ ਵੀ ਦੇ ਸਕਦਾ, ਤੁਹਾਡਾ ਇਹ ਵੀ ਕਹਿਣਾ?
ਹਾਂ, ਨਹੀਂ ਜੀ, ਹੁਣ ਅਸੀਂ ਕਹਿੰਦੇ ਹਾਂ ਬੰਦਿਆਂ ਨੂੰ ਜਿਹੜੇ ਵੀ ਆਉਂਦੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਹੁਣ ਸਾਡੇ ਕੋਲ ਸਰਕਾਰ ਤਾਂ ਹੈ ਨਹੀਂ, ਸੋਰਸਸ ਨਹੀਂ ਹੈਗੇ। ਪਾਰਟੀ ਦੇ ਸਤਾਰਾਂ ਅਠਾਰਾਂ ਫੰਕਸ਼ਨ ਹੁੰਦੇ ਨੇ ਜਨਵਰੀ ਤੋਂ ਲੈ ਕੇ ਦਸੰਬਰ ਤੱਕ। ਜਨਵਰੀ ਦੇ ਵਿੱਚ ਅਸੀਂ ਮਾਘੀ ਮਨਾਉਂਦੇ ਹਾਂ ਮੁਕਤਸਰ 'ਚ, ਫਿਰ ਉਸ ਤੋਂ ਬਾਅਦ ਜਿਹੜਾ ਮੋਗੇ ਦੇ ਕੋਲ ਫੰਕਸ਼ਨ ਹੁੰਦਾ ਹੈ, ਮਤਲਬ ਇਵੇਂ ਲਗਾਤਾਰ ਸਤਾਰਾਂ ਅਠਾਰਾਂ ਫੰਕਸ਼ਨ ਅਸੀਂ ਕਰਦੇ ਹਾਂ। ਉਹਦੇ 'ਚ ਫਿਰ ਅਸੀਂ ਇਹਨਾਂ ਲੋਕਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਜਿਹੜੀ ਹੈ ਬੱਸਸ ਦਾ ਪ੍ਰਬੰਧ ਕਰ ਦਿਓ ਸੰਗਤ ਦੇ ਆਉਣ ਲਈ, ਜਿਵੇਂ ਜਿਵੇਂ ਦਾ ਕੋਈ ਕੰਟਰੀਬਿਊਸ਼ਨ ਕਰ ਸਕਦਾ ਹੈ। ਸੋ ਇਹ ਸਾਰਾ ਕੁਝ ਜਿਹੜਾ ਹੈ, ਹੁਣ ਇਹਦੇ 'ਚ ਜਿਹੜੀ ਸਰਕਾਰ ਇੱਥੇ ਇਹਨੂੰ ਸੈਂਸਿਟਾਈਜ਼ ਕਰ ਰਹੀ ਹੈ, ਅਸੀਂ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਪੁੱਛਣਾ ਚਾਹੁੰਦੇ ਹਾਂ, ਜੇ ਤੁਸੀਂ ਦਲਾਈ ਲਾਮੇ ਨੂੰ ਪੋਲੀਟੀਕਲ ਅਸਾਈਲਮ ਦੇ ਸਕਦੇ ਹੋ, ਤੁਸੀਂ ਅਫਗਾਨਿਸਤਾਨ ਦਾ ਜਿਹੜਾ ਕਰਜ਼ਾਈ ਸੀ, ਕੀ ਨਾਮ ਸੀ, ਉਹਨੂੰ ਵੀ ਅਸਾਈਲਮ ਦਿੱਤੀ ਹੈ ਇੱਥੇ। ਹੁਣ ਤਾਜ਼ੀ ਤਾਜ਼ੀ ਤੁਸੀਂ ਸ਼ੇਖ ਹਸੀਨਾ ਤੇ ਉਹਦੇ ਸਪੋਰਟਰਸ ਨੂੰ ਲਿਆ ਕੇ ਦਿੱਲੀ 'ਚ ਪੋਲੀਟੀਕਲ ਅਸਾਈਲਮ ਦਿੱਤੀ ਹੈ। ਫਿਰ ਤੁਸੀਂ
ਪਰ ਇੱਕ ਦੌਰ ਸੀ ਵਕੀਲ ਸਾਹਿਬ ਜਿਹੜਾ ਸਿੱਖ ਨੌਜਵਾਨਾਂ ਨੂੰ ਰਾਜਨੀਤਿਕ ਸ਼ਰਨ ਦਿਵਾਉਣ ਦਾ, ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਲੈ ਕੇ ਅਠਾਨਵੇਂ ਨੜਿਨਵੇਂ ਤੱਕ। ਹੁਣ ਤਾਂ ਦੌਰ ਹੈ ਨਹੀਂ ਮੈਨੂੰ ਲੱਗਦਾ, ਹੁਣ ਬਦਨਾਮ ਹੁਣ ਕੀਤਾ ਜਾ ਰਿਹਾ ਮਾਨ ਦਲ ਨੂੰ।
ਇਹ ਦੇਖੋ ਜੀ, ਹੁਣ ਤਾਂ ਲੋਕਾਂ ਕੋਲ ਲੀਗਲ ਆਪਸ਼ਨਸ ਨੇ, ਐਜੂਕੇਸ਼ਨ ਵੀਜ਼ੇ ਨੇ, ਇਮੀਗ੍ਰੇਸ਼ਨਸ ਇੰਟਰੋਡਿਊਸ ਹੋ ਗਈਆਂ ਨੇ। ਇਹ ਤੇ ਇੱਕ ਐਸੀ ਇੰਡੀਅਨ ਸਟੇਟ ਦੇ ਪੁਰਜ਼ੇ ਨੇ ਜਿਹੜੇ ਸਾਨੂੰ ਬਦਨਾਮ ਕਰ ਰਹੇ ਨੇ, ਜਿਨ੍ਹਾਂ ਨੂੰ
ਪਰ ਕੁਝ ਕੁਝ ਕਾਲੀਆਂ ਭੇਡਾਂ ਤਾਂ ਆਪਾਂ ਨਹੀਂ ਕਹਿ ਸਕਦੇ, ਬਲੈਕ ਕੈਟ ਵੀ ਗਏ ਨੇ, ਪੁਲਿਸ ਨੇ ਵੀ ਭੇਜੇ ਸੀ ਬਾਹਰ ਨੌਜਵਾਨ ਕਿ ਇਹਨਾਂ ਨੂੰ ਆਪਸ ਵਿੱਚ ਇੱਕ ਦੂਜੇ ਨੂੰ ਇਹ ਧੜੇਬੰਦੀ ਦਾ ਸ਼ਿਕਾਰ ਨਾ ਹੋ ਜਾਣ।
ਉਹ ਹਾਂਜੀ, ਉਹ ਬੜੀ ਵੱਡੀ ਪੱਧਰ ਤੇ ਜਿਹੜੇ ਬਲੈਕ ਕੈਟ ਨੇ ਨਾਮ ਬਦਲ ਕੇ ਬਾਹਰ ਚਲੇ ਗਏ ਨੇ, ਉਹਨਾਂ 'ਚੋਂ ਹੁਣ ਬੜੇ ਕੈਟ ਐਕਟਿਵ ਹੋ ਗਏ ਨੇ। ਉਹਨਾਂ ਕੈਟਾਂ ਨੇ ਪਿਛਲੀ ਵਾਰੀ ਜਦੋਂ ਆਮ ਦੀ ਸਰਕਾਰ ਬਣੀ ਆ, ਉਹਨਾਂ ਨੂੰ ਫੰਡਿੰਗ ਕੀਤੀ ਹੈ। ਅੱਜ ਵੀ ਉਹ ਜਿਹੜੇ ਕੈਟ ਨੇ ਬਾਹਰ ਬਹਿ ਕੇ ਜਿਹੜੇ ਸਾਡੇ ਸਿੱਖ ਲੀਡਰਸ਼ਿਪ ਹੈ, ਸਿੱਖ ਮੂਵਮੈਂਟ ਹੈ, ਉਹਨੂੰ ਬਦਨਾਮ ਕਰਨ ਲਈ ਲਗਾਤਾਰ ਨਾਮ ਬਦਲ ਬਦਲ ਕੇ ਸਿੱਖ ਚਿਹਰਿਆਂ ਦੇ ਹੇਠ ਜਿਹੜੀ ਹੈ ਉਹ ਸਰਕਾਰ ਦੀ ਸਰਪ੍ਰਸਤੀ 'ਚ ਮੂਵਮੈਂਟ ਚਲਾ ਰਹੇ ਨੇ।
ਪਰ ਮਾਨ ਦਲ ਨੂੰ ਜਿਸ ਤਰ੍ਹਾਂ ਹੁਣ ਬਦਨਾਮ ਕੀਤਾ ਜਾ ਰਿਹਾ ਟਰੰਪ ਵਾਲੇ ਜਿਹੜੇ ਫੈਸਲੇ ਤੋਂ ਬਾਅਦ, ਟਰੰਪ ਹੁਣ ਦੁਖੀ ਵੀ ਹੋ ਗਿਆ ਕਿ ਸਿਸਟਮ ਹੌਲੀ ਚੱਲਦਾ ਬਾਹਰ ਭੇਜਣ ਦਾ, ਹੋ ਸਕਦਾ ਆਉਣ ਵਾਲੇ ਦਿਨਾਂ ਦੌਰਾਨ ਕਈ ਜਹਾਜ਼ ਇੱਥੇ ਭਰ ਕੇ ਆਉਣ, ਫਿਰ ਦੁਬਾਰੇ ਰੌਲਾ ਪਏਗਾ। ਕੀ ਕਹਿਣਾ ਚਾਹੋਗੇ ਕਿ ਮਾਨ ਦਲ ਨੂੰ ਬੇਲੋੜਾ ਬਦਨਾਮ ਕੀਤਾ ਜਾ ਰਿਹਾ?
ਪਰ ਮੈਂ ਮੈਂ ਖੋਖਰ ਸਾਹਿਬ ਇੱਕ ਗੱਲ ਦੀ ਗਰੰਟੀ ਦਿੰਦਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਇੱਕ ਬੰਦਾ ਵੀ ਇੱਥੇ ਨਹੀਂ ਲਿਜਾ ਸਕਦੇ। ਉਹਦਾ ਕਾਰਨ ਕੀ ਹੈ ਕਿ ਜਿਹੜਾ ਰਿਫਿਊਜੀ ਐਕਟ ਹੈ, ਜਿਹਦੇ ਵਿੱਚ ਜਦੋਂ ਸਭ ਤੋਂ ਪਹਿਲੇ ਬੰਦਾ ਪੋਲੀਟੀਕਲ ਅਸਾਈਲਮ ਲਈ ਐਪਲੀਕੇਸ਼ਨ ਦਿੰਦਾ ਹੈ, ਫਿਰ ਉਹਨੂੰ ਰਿਫਿਊਜੀ ਸਟੇਟਸ ਦਿੰਦੀ ਹੈ ਸਟੇਟ ਅਮਰੀਕਾ। ਰਿਫਿਊਜੀ ਐਕਟ ਦਾ ਜਿਹੜਾ ਸੈਕਸ਼ਨ ਤੇਤੀ ਹੈ, ਉਹ ਕਹਿੰਦਾ ਕਿ ਕਿਸੇ ਬੰਦੇ ਨੂੰ ਵੀ ਉਸ ਦੇਸ਼ 'ਚ ਡਿਪੋਰਟ ਕਰਕੇ ਨਹੀਂ ਭੇਜਿਆ ਜਾ ਸਕਦਾ ਜਿੱਥੇ ਉਹਦੀ ਜਾਨ ਨੂੰ ਖਤਰਾ ਹੈ। ਜਿਹੜੇ ਬੰਦੇ ਨੂੰ ਸਾਡੀ ਚਿੱਠੀ ਲੱਗ ਗਈ ਹੈ ਅਮਰੀਕਾ 'ਚ, ਉਹਨੂੰ ਡਰਨ ਦੀ ਲੋੜ ਨਹੀਂ, ਉਹਨੂੰ ਹਿੰਦੁਸਤਾਨ 'ਚ ਨਹੀਂ ਲਿਆ ਸਕਦੇ।
ਪਰ ਮਾਨ ਸਾਹਿਬ ਦਾ ਵੀ ਕਿਤੇ ਨਾ ਕਿਤੇ ਲਾਲਚ ਉਸ ਵੇਲੇ ਹੋ ਜਾਂਦਾ ਸੀ ਜਦੋਂ ਅਮਰੀਕਾ ਦੇ ਪੱਖ 'ਚ ਬਿਆਨ ਬੜੇ ਦਿੰਦੇ ਰਹੇ ਨੇ ਉਹ। ਉਹ ਉਹਨਾਂ ਨੂੰ ਐ ਹੁੰਦਾ ਸੀ ਸਾਡੇ ਭਾਈਚਾਰੇ ਨੂੰ ਸੰਭਾਲ ਲਏ, ਸਾਡੇ ਸਿੱਖਾਂ ਨੂੰ ਸੰਭਾਲ ਲਏ, ਤਾਂ ਬਿਆਨ ਦਿੰਦੇ ਸੀ ਕਿ ਵਾਕਈ ਉਹਨਾਂ ਦੀ ਹਮਦਰਦੀ ਅਮਰੀਕਾ ਨਾਲ ਹੈ।
ਦੇਖੋ, ਅਮਰੀਕਾ ਨੂੰ ਅਸੀਂ ਤਾਂ ਵਿੱਚ ਕੀਤਾ ਹੈ ਕਿ ਅਮਰੀਕਾ ਨੇ ਹਿਊਮਨ ਰਾਈਟਸ ਦੀ ਜਿਹੜੀ ਸਿੱਖਾਂ ਨਾਲ ਧੱਕੇਸ਼ਾਹੀ ਦੀ ਹੈ, ਉਹਦੀ ਆਵਾਜ਼ ਬੁਲੰਦ ਕੀਤੀ ਹੈ। ਸਾਡਾ ਦੋ ਢਾਈ ਲੱਖ ਬੰਦਾ ਉਹਨਾਂ ਨੇ ਪੋਲੀਟੀਕਲ ਅਸਾਈਲਮ ਦੇ ਕੇ ਉੱਥੇ ਪੱਕਾ ਕੀਤਾ ਹੈ।
ਇੰਨੀ ਗਿਣਤੀ ਹੈ ਮਤਲਬ ਦੋ ਢਾਈ ਲੱਖ।
ਹਾਂ, ਮੈਨੂੰ ਲੱਗਦਾ ਹੈ ਕਿ ਜਿਹੜਾ ਨੱਬੇ ਤੋਂ ਲੈ ਕੇ ਜਿਹੜਾ ਇਹ ਦਸ ਬਾਰਾਂ ਸਾਲਾਂ ਦਾ ਦਹਾਕਾ ਸੀ, ਇਹ 'ਚ ਲੱਖਾਂ ਦੀ ਗਿਣਤੀ 'ਚ ਬੰਦੇ ਪੱਕੇ ਹੋਏ ਨੇ। ਸੋ ਜਿਹੜੀ ਯੂ ਐਸ ਹੈ, ਦੁਨੀਆ ਦੀ ਵੱਡੀ ਸਟੇਟ ਹੈ ਤੇ ਡੈਮੋਕ੍ਰੇਸੀਜ਼ ਬਲੀਵ ਕਰਦੇ ਨੇ, ਉਹ ਹਮੇਸ਼ਾ ਪਰਸੀਕਿਊਸ਼ਨ ਦੇ ਵੀ ਖਿਲਾਫ ਹੁੰਦੇ ਨੇ। ਇਸ ਕਰਕੇ ਅਸੀਂ ਹਰ ਜਗ੍ਹਾ ਸਪੋਰਟ ਨਹੀਂ ਕਰਦੇ ਉਹਨੂੰ, ਕਿਉਂਕਿ ਅਮਰੀਕਾ ਨੇ ਮਾਨ ਸਾਹਿਬ ਦਾ ਵੀਜ਼ਾ ਵੀ ਬੈਨ ਕੀਤਾ ਹੋਇਆ ਦੋ ਹਜ਼ਾਰ ਬਾਰਾਂ ਤੋਂ ਬਾਅਦ, ਸਾਨੂੰ ਵੀਜ਼ਾ ਨਹੀਂ ਦੇ ਰਹੇ ਉੱਥੇ ਜਾਣ ਦਾ।
ਠੀਕ ਹੈ ਵਕੀਲ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। ਸੋ ਇਹ ਸਨ ਐਡਵੋਕੇਟ ਸਿਮਰਜੀਤ ਸਿੰਘ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਜੋ ਅਮਰੀਕਾ ਦੇ ਵਿੱਚ ਸਿੱਖ ਬੈਠੇ ਨੇ ਸਿਆਸੀ ਸ਼ਰਨ ਲੈ ਲੈਣ ਲੈਣ- ਲੈ ਕੇ, ਉਹਨਾਂ ਦੇ ਮਾਮਲੇ ਨੂੰ ਲੈ ਕੇ ਮਾਨ ਦਲ ਨੂੰ ਬਦਨਾਮ ਕਰਨਾ ਗਲਤ ਹੈ। ਇਹ ਵੀ ਕਿਹਾ ਕਿ ਕੋਈ ਆਧਾਰ ਜ਼ਰੂਰ ਹੁੰਦਾ ਉੱਥੇ, ਜੇ ਸਿਆਸੀ ਸ਼ਰਨ ਲੈਣੀ ਆ, ਏਜੰਟਾਂ ਰਾਹੀਂ ਜਾਂ ਪੈਸੇ ਰਾਹੀਂ ਉਹ ਨਹੀਂ ਲਈ ਜਾ ਸਕਦੀ। ਸੋ ਇਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਸਿਆਸੀ ਸ਼ਰਨ ਵਾਲੇ ਕਿਸੇ ਵੀ ਸਿੱਖ ਨੂੰ ਅਮਰੀਕਾ ਵਾਪਸ ਨਹੀਂ ਭੇਜੇਗਾ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।